ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਦੇ 55 ਸ਼ਲੋਕਾਂ ਤੱਕ ਆਪਾਂ ਵਿਆਖਿਆ ਪਾ ਚੁੱਕੇ ਹਾਂ। ਪਾਠ ਤਕਰੀਬਨ ਆਪਾਂ ਸਾਰਾ ਪਾ ਦਿੱਤਾ ਹੈ। ਜਿਨ੍ਹਾਂ ਵੀਰਾਂ ਨੇ ਪਾਠ ਸੁਣਨਾ ਹੈ, ਵਿਆਖਿਆ ਸੁਣਨੀ ਹੈ, Labh Singh Mansa ਦੇ ਨਾਂ ਤੇ ਪੇਜ ਹੈ, Labh Singh Mansa ਦੇ ਨਾਂ ਤੇ YouTube channel ਹੈ ਤੇ Labh Singh Mansa ਦੇ ਨਾਂ ਤੇ Facebook ID ਬਣੀ ਹੋਈ ਹੈ। ਜਿਨ੍ਹਾਂ ਨੇ ਭਾਈ ਜਾ ਕੇ ਦੇਖਣਾ ਤਾਂ ਜਾ ਕੇ ਸ਼ਰਵਣ ਕਰ ਸਕਦੇ ਹੋ। ਸੋ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਜਿਨ੍ਹਾਂ ਨੇ ਕੀਤਾ ਸਭ ਦਾ ਧੰਨਵਾਦ। ਅੱਜ ਆਪਾਂ ਅੱਗੇ ਸ਼ੁਰੂ ਕਰਦੇ ਹਾਂ। ਤਿਲਕ ਹੀਣੰ ਜਥਾ ਬਿਪਰਾ, ਅਮਰਹੀਣ ਜਥਾ ਰਾਜਨਾ, ਆਵਦਹੀਨ ਜਥਾ ਸੂਰਾ, ਨਾਨਕ ਧਰਮਹੀਣ ਤਥਾ ਵੈਸ਼ਨਵਾ। ਮਹਾਰਾਜ ਕਹਿੰਦੇ ਜਿਵੇਂ ਮੰਨਿਆ ਜਾਂਦਾ ਹੈ, ਇਹ ਮਨੌਤ ਹੈ, ਨਾ ਤਾਂ ਕੋਈ ਇਹ ਹੈ ਵੀ ਵਿਪਰ ਨੂੰ ਤਿਲਕ ਜ਼ਰੂਰੀ ਹੈ, ਪਰ ਮੰਨਿਆ ਕੀ ਗਿਆ? ਮੰਨਿਆ ਇਹ ਗਿਆ ਵੀ ਜਿਵੇਂ ਤਿਲਕ ਤੋਂ ਹੀਣਾ ਬ੍ਰਾਹਮਣ ਤੇ ਹੁਕਮ ਤੋਂ ਬਿਨਾਂ, ਜਿਹਦਾ ਹੁਕਮ ਹੀ ਨਾ ਚੱਲੇ ਰਾਜਾ, ਤੇ ਆਵਦ ਹਥਿਆਰ ਤੋਂ ਬਿਨਾਂ ਸੂਰਮਾ, ਤੇ ਹਥਿਆਰ ਬਿਨਾਂ ਸੂਰਮਾ, ਜਿਵੇਂ ਨਾਨਕ ਧਰਮਹੀਣ ਤਥਾ ਵੈਸ਼ਨਵਾ। ਵੈਸ਼ਨਵਾ ਅਰਥ ਬਣਦਾ ਵਿਸ਼ਨੂੰ ਦਾ ਭਗਤ। ਵਿਸ਼ਨੂੰ ਹੈ ਭਾਵ ਕੀ ਬਣਿਆ ਕਿ ਭਾਈ ਜਿਹੜੇ ਜਿਵੇਂ ਨਾ ਤਿਲਕ ਤੋਂ ਬਿਨਾਂ ਬ੍ਰਾਹਮਣ ਜੱਚਦਾ ਨਹੀਂ ਹੈ, ਭਾਵ ਸ਼ੋਭਾ ਨਹੀਂ ਪਾਉਂਦਾ, ਤੇ ਹੁਕਮ ਤੋਂ ਬਿਨਾਂ ਰਾਜਾ ਨਹੀਂ ਸ਼ੋਭਾ ਪਾਉਂਦਾ, ਜਿਹਦਾ ਹੁਕਮ ਹੀ ਨਾ ਚੱਲੇ, ਆਮਰੀ ਨਾ ਚੱਲੇ, ਅਮਰਹੀਣ। ਤੇ ਆਵਦਹੀਨ ਜਥਾ ਸੂਰਾ, ਜਿਵੇਂ ਸੂਰਮਾ ਹਥਿਆਰ ਤੋਂ ਬਿਨਾਂ ਕਾਹਦਾ ਸੂਰਮਾ ਹੈ, ਐਵੇਂ ਜਿਵੇਂ ਪੰਜਵੇਂ ਪਾਤਸ਼ਾਹ ਕਹਿੰਦੇ ਭਾਈ ਧਰਮਹੀਣ ਤਥਾ ਵੈਸ਼ਨਵਾ, ਜਿਹੜਾ ਸੱਚ ਤੋਂ ਬਿਨਾਂ, ਸੱਚ ਤੋਂ ਟੁੱਟਿਆ ਮਨੁੱਖ ਹੈ, ਉਹ ਵੀ ਇਹਨਾਂ ਵਾਂਗ ਹੈ। ਮਤਲਬ ਮੰਨਿਆ, ਇਹ ਏਦਾਂ ਮੰਨਿਆ ਜਾਂਦਾ ਹੈ ਕਿ ਭਾਈ ਏਦਾਂ ਜਿਹੜਾ ਧਰਮ ਤੋਂ ਹੀਨ ਵਿਸ਼ਨੂੰ ਦਾ ਭਗਤ ਹੈ, ਉਹ ਵੀ ਜਿਹਦੇ ਕੋਲ ਧਰਮ ਹੀ ਨਹੀਂ ਹੈ, ਉਹ ਵੀ ਏਦਾਂ ਖਾਲੀ ਦਾ ਖਾਲੀ ਹੈ।
ਅੱਗੇ ਕਹਿੰਦੇ ਨਾ ਸੰਖੰ ਨਾ ਚੱਕਰੰ ਨਾ ਗਦਾ ਨਾ ਸ਼ਿਆਮੰ। ਨਾ ਉਹਦੇ ਕੋਲੇ ਸੰਖ ਹੈ, ਜਿਹੜਾ ਸਾਡਾ ਭਗਵਾਨ ਹੈ ਉਹਦੇ ਕੋਲੇ ਸੰਖ ਨਹੀਂ, ਨਾ ਉਹਦੇ ਕੋਲੇ ਕੋਈ ਚੱਕਰ ਹੈ ਜਿਵੇਂ ਕ੍ਰਿਸ਼ਨ ਕੋਲੇ ਚੱਕਰ ਹੁੰਦਾ, ਨਾ ਉਹਦੇ ਕੋਲੇ ਗਦਾ ਹੈ ਜਿਵੇਂ ਹਨੂਮਾਨ ਕੋਲੇ ਗਦਾ ਹੈ, ਨਾ ਸ਼ਿਆਮੰ ਤੇ ਨਾ ਹੀ ਉਹਦਾ ਕਾਲਾ ਰੰਗ ਹੈ, ਤੇ ਨਾ ਉਹ ਵਿਸ਼ਨੂੰ ਹੈ ਤੇ ਨਾ ਹੀ ਉਹ ਕ੍ਰਿਸ਼ਨ ਹੈ, ਕ੍ਰਿਸ਼ਨ ਵਰਗਾ ਤੇ ਨਾ ਹੀ ਉਹ ਵਿਸ਼ਨੂੰ ਵਰਗਾ। ਉਹਦੇ ਕੋਲੇ ਕੋਈ ਸ਼ਾਸਤਰ ਵੀ ਹੈ ਨਹੀਂ। ਅਚਰਜ ਰੂਪੰ ਰਹੰਤ ਜਨਮੰ, ਉਹਦਾ ਜਿਹੜਾ ਕਮਾਲ ਦਾ ਰੂਪ ਹੈ, ਅਚਰਜ ਕਰਨ ਵਾਲਾ ਰੂਪ ਹੈ। ਰਹੰਤ ਜਨਮ ਤੇ ਜਨਮ ਤੋਂ ਰਹਿਤ ਹੈ। ਮਹਾਰਾਜ ਕਹਿੰਦੇ ਨਾ ਭਾਈ, ਕਹਿੰਦੇ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਅਸ਼ਟਮ ਦੀ ਤਿੱਥ ਹੈ ਜਿਹੜੀ ਉਸ ਨੂੰ ਕ੍ਰਿਸ਼ਨ ਭਗਵਾਨ ਜਨਮਿਆ, ਤਾਂ ਮਹਾਰਾਜ ਇਹਨਾਂ ਦੇ ਉੱਤੇ ਕਹਿੰਦੇ ਗੱਲ ਸੁਣੋ ਭਾਈ, ਸਗਲ ਥੀਤ ਪਾਸ ਡਾਰ ਰਾਖੀ, ਸਾਰੀਆਂ ਥਿੱਤਾਂ ਤੁਸੀਂ ਸਾਈਡ ਤੇ ਰੱਖਤੀਆਂ, ਪਾਸੇ ਰੱਖਤੀਆਂ। ਅਸ਼ਟਮ ਥੀਤ ਗੋਬਿੰਦ ਜਨਮ ਸੀ, ਅੱਠੇ ਨੂੰ ਰੱਬ ਜੰਮਿਆ ਸੀ ਨਾ। ਭਰਮ ਭੂਲੇ ਨਰ ਕਰਤ ਕਚਰਾਇਣ, ਜਨਮ ਮਰਨ ਤੇ ਰਹਿਤ ਨਰਾਇਣ। ਉਹ ਨਰਾਇਣ ਦਾ ਜਨਮ ਮਰਨ ਤੋਂ ਰਹਿਤ ਭਾਈ ਰਹੰਤ ਜਨਮ। ਹੁਣ ਫਿਰ ਅੱਗੇ ਕਹਿੰਦੇ ਨੇ ਸਗਲ ਅਪਰਾਧ ਦੇਹੋ ਲੋਰੋਨੀ, ਲੋਰੋਨੀ ਸਗਲ ਅਪਰਾਧ, ਵੱਡਾ ਪਾਪ ਕਰਦੇ ਹੋ ਤੁਸੀਂ, ਸਾਰੇ ਪਾਪਾਂ ਦਾ ਪਾਪ ਕੀ ਕਰਦੇ ਹੋ? ਉਸ ਦਿਨ ਫਿਰ ਲੋਰੀਆਂ ਦਿੰਦੇ ਹੋ ਪੰਘੂੜੇ ਚ ਪਾ ਕੇ ਵੀ ਅੱਜ ਦੇ ਦਿਨ ਕ੍ਰਿਸ਼ਨ ਦਾ ਜਨਮ ਹੋਇਆ, ਭਗਵਾਨ ਇੱਥੇ ਕ੍ਰਿਸ਼ਨ ਬਣ ਕੇ ਆਇਆ। ਸਤਿਗੁਰੂ ਪਾਤਸ਼ਾਹ ਕਹਿੰਦੇ ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ, ਉਹ ਮੂੰਹ ਸੜ ਜਾਵੇ ਜਿਹੜੇ ਮੂੰਹ ਕਹਿੰਦੇ ਨੇ ਵੀ ਉਹ ਠਾਕੁਰ ਜੂਨਾਂ ਦੇ ਵਿੱਚ ਆਉਂਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਉਹ ਜਨਮ ਤੋਂ ਰਹਿਤ ਹੈ, ਅਚਰਜ ਰੂਪ ਹੈ ਉਹਦਾ। ਨੇਤ ਨੇਤ ਕਥੰਤ ਵੇਦਾ ਨ ਏਤ, ਉਹਦਾ ਕੋਈ ਅੰਤ ਨਹੀਂ, ਤੇ ਇਹ ਵੇਦ ਕਹਿੰਦੇ ਨੇ ਵੀ ਉਹਦਾ ਕੋਈ ਅੰਤ ਵੀ ਨਹੀਂ ਹੈ। ਊਚ ਮੂਚ ਅਪਾਰ ਗੋਵਿੰਦਾ, ਊਚ ਉੱਚਾ, ਮੂਚ ਬਹੁਤ ਵੱਡਾ, ਅਪਾਰ ਜਿਹਦਾ ਪਰਲਾ ਪਾਸਾ ਨਾ ਹੋਵੇ, ਭਾਵ ਐਂਡ ਨਾ ਹੋਵੇ। ਉਹ ਗੋਬਿੰਦ ਐਡਾ ਵੱਡਾ ਉੱਚ ਅਪਾਰ ਹੈ। ਬਸੰਤ ਰਹਿੰਦਾ ਕਿੱਥੇ ਹੈ? ਬਸੰਤ ਸਾਧ ਹਿਰਦਿਆਂ, ਅਚੁੱਤ ਭਜੰਤ ਨਾਨਕ ਵਡਭਾਗੀਆਂ। ਕਹਿੰਦੇ ਉਹ ਅਬਿਨਾਸੀ ਜਿਹੜਾ ਪ੍ਰਮਾਤਮਾ ਹੈ ਨਾ, ਉਹ ਸਾਧ ਦੇ ਹਿਰਦੇ 'ਚ ਵਸਦਾ। ਜਿਹਦੇ ਹਿਰਦੇ 'ਚ ਵਸ ਗਿਆ ਉਹ ਸਾਧ ਬਣ ਜਾਂਦਾ।
ਤੇ ਇਦਾਂ ਹੀ ਮਹਾਰਾਜ ਕਹਿੰਦੇ ਪਏ ਉਹ ਤਾਂ ਸਾਧ ਦੇ ਹਿਰਦੇ 'ਚ ਵਸਦਾ। ਜਿਹਦੇ ਹਿਰਦੇ 'ਚ ਰੱਬ ਵਸ ਗਿਆ, ਉਹ ਸਾਧ ਬਣ ਜਾਂਦਾ। ਤੇ ਜੇ ਦੇਖਣਾ ਹੋਵੇ ਰੱਬ ਕਿੱਥੇ ਹੈ, ਰੱਬ ਸਾਧ ਦੇ ਹਿਰਦੇ ਵਿੱਚ ਹੈ। ਸਾਧ ਕੌਣ ਹੈ? ਜਿਹਨੇ ਆਪਣੇ ਸਰੀਰ ਨੂੰ 100% ਸਾਧ ਲਿਆ। ਇਹ ਬਹੁਤ ਔਖਾ ਹੈ। ਬਸੰਤ ਸਾਧ ਹਿਰਦਿਅੰ, ਕਹਿੰਦੇ ਜਿਹਨੇ ਆਪਣੇ ਆਪ ਨੂੰ ਸਾਧ ਲਿਆ, ਉਹਦੇ ਹਿਰਦੇ ਦੇ ਵਿੱਚ ਅਚੁੱਤ ਅਬਿਨਾਸੀ ਪਰਮਾਤਮਾ ਵਸਦਾ ਹੈ। ਬੁਝੰਤ ਨਾਨਕ ਵਡਭਾਗੀਆਂ। ਇਹ ਗੱਲ ਹੈ ਜਿਹੜੀ ਨਾ, ਇਹ ਵੱਡੇ ਭਾਗਾਂ ਵਾਲਿਆਂ ਨੂੰ ਇਹ ਗੱਲ ਸੁਝਦੀ ਹੈ। ਵੱਡੇ ਭਾਗਾਂ ਵਾਲੇ ਇਸ ਗੱਲ ਨੂੰ ਸਮਝਦੇ ਹੈ ਵੀ ਉਹ ਪਰਮਾਤਮਾ ਸਾਧ ਦੇ ਹਿਰਦੇ 'ਚ ਵਸਦਾ ਹੈ ਤੇ ਉਹਦਾ ਰੰਗ ਰੂਪ ਕੋਈ ਨਹੀਂ, ਕੋਈ ਉਹਦੇ ਕੋਲ ਗਦਾ ਨਹੀਂ, ਨਾ ਉਹਦੇ ਕੋਲ ਸ਼ੰਖ ਹੈ, ਨਾ ਉਹਦੇ ਕੋਲ ਚੱਕਰ ਹੈ, ਨਾ ਉਹਦਾ ਸਰੀਰ ਹੈ। ਰੰਗ ਨਾ ਰੂਪ ਨਾ ਰੇਖ ਤਿਸ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜੇ ਹੋਵੈ ਸੁਪਰਸੰਨ। ਅੱਗੇ ਮਹਾਰਾਜ ਕਹਿੰਦੇ ਭਾਈ ਇਦਾਂ ਉਦਿਆਨ ਬਸਣ ਸੰਸਾਰੰ, ਸੰਬੰਧੀ ਸੁਆਨ ਸਿਆਲ ਖਰਾ। ਜਿਹੜੇ ਲੋਕਾਂ ਦੇ ਹਿਰਦੇ 'ਚ ਰੱਬ ਨਹੀਂ ਵਸਦਾ, ਉਹਨਾਂ ਦਾ ਜੀਵਨ ਐਂ ਹੈ ਜਿਵੇਂ ਜੰਗਲ ਦੇ ਵਿੱਚ ਰਹਿੰਦੇ ਹੋਣ। ਉਦਿਆਨ ਬਸਣ ਸੰਸਾਰ, ਆਹ ਸੰਸਾਰ ਆ ਜਿਹੜਾ ਉਹਨਾਂ ਵਾਸਤੇ ਐ ਹੈ ਜਿਵੇਂ ਭਿਆਨਕ ਜੰਗਲ ਹੋਵੇ। ਤੇ ਜਿਹੜੇ ਉਹਦੇ ਸੰਬੰਧੀ ਨੇ ਉਹਨਾਂ ਦੇ, ਜਿਵੇਂ ਆਪਣੇ ਰਿਸ਼ਤੇਦਾਰ ਨੇ, ਉਹ ਕੀ ਹੈ ਉਹਨਾਂ ਦੇ? ਸੁਆਨ ਕੁੱਤਾ, ਸਿਆਲ ਗਿੱਦੜ, ਖਰਾ ਖੋਤਾ। ਸਮਝ ਲਓ ਵੀ ਉਹ ਇੱਥੇ ਭਿਆਨਕ, ਜਿਨ੍ਹਾਂ ਦੇ ਅੰਦਰ ਰੱਬ ਨਹੀਂ ਵਸਦਾ, ਸੱਚ ਤੋਂ ਟੁੱਟੇ ਹੋਏ ਲੋਕ ਨੇ, ਉਹ ਆਹ ਸੰਸਾਰ ਦੇ ਵਿੱਚ ਐਂ ਵਸ ਰਹੇ ਨੇ ਜਿਵੇਂ ਜੰਗਲ ਦੇ ਵਿੱਚ ਰਹਿੰਦੇ ਹੋਣ। ਤੇ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਉਹ ਕੁੱਤਾ, ਗਿੱਦੜ ਤੇ ਖੋਤਾ, ਇਹ ਉਹਨਾਂ ਦੇ ਰਿਸ਼ਤੇਦਾਰ ਹੋਣ। ਇੰਨੀ ਉਹਨਾਂ ਦੀ ਮਾੜੀ ਹਾਲਤ ਹੈ। ਬਿਖਮ ਸਥਾਨ ਮਨ ਮੋਹ ਮਦਰੰ। ਬਿਖਮ ਸਥਾਨ ਸਮਝ ਲਓ ਵੀ ਉਹ ਬਹੁਤ ਖੋਟੇ ਸਥਾਨ ਦੇ ਵਿੱਚ, ਮੋਹ ਮਦਰੂ, ਮੋਹ ਦੇ ਨਸ਼ੇ ਵਿੱਚ, ਮਹਾ ਅਸਾਧ ਪੰਚ ਤਸਕਰ ਹੈ, ਪੰਜ ਚੋਰ ਉਹਨਾਂ ਨੂੰ ਲੱਗੇ ਹੋਏ ਨੇ, ਉਹਨਾਂ ਨੂੰ ਲੁੱਟ ਰਹੇ ਨੇ।
ਹੀਤ ਮੋਹ ਭੈ ਭਰਮ ਭ੍ਰਮਣ ਅਹੰ ਫਾਸ ਤੀਖਣ ਅਹੰ ਫਾਂਸ ਤੀਖਣ ਕਠਨਾ। ਹੀਤ ਮੋਹ, ਮੋਹ ਦੇ ਵਿੱਚ ਭੈ ਭਰਮ ਭ੍ਰਮ ਨੂੰ ਇਹਦੇ ਵਿੱਚ ਭਟਕ ਰਹੇ ਹਨ। ਭਰਮ ਦੇ ਵਿੱਚ ਅਨੇਕਾਂ ਤਰ੍ਹਾਂ ਦੇ, ਅੱਜ ਦਿਨ ਮਾੜਾ ਹੈ, ਅੱਜ ਪੈਂਚਕਾਂ ਨੇ, ਅੱਜ ਗੰਡਮੂਲ ਨੇ, ਇਹ ਸਾਰਾ ਬਕਵਾਸ ਹੈ ਜਿੰਨਾ ਇਹਦੇ ਉਹਨਾਂ ਵਾਸਤੇ ਸਾਰਾ ਕੁਛ ਸਿਉਣਾ ਹੁੰਦਾ, ਮਿੱਥਿਆ ਹੁੰਦਾ, ਝੂਠ ਨੂੰ ਸੱਚ ਮੰਨ ਲੈਂਦੇ ਆ। ਏਦਾਂ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਭਟਕਦੇ ਰਹਿੰਦੇ ਆ। ਅਹੰ ਫਾਂਸ ਤੀਖਣ ਕਠਨ ਹੈ, ਹੰਕਾਰ ਦੀ ਉਹਨਾਂ ਨੂੰ ਫਾਂਸੀ ਲੱਗੀ ਹੁੰਦੀ ਹੈ। ਕਿਸੇ ਦੀ ਗੱਲ ਨਹੀਂ ਮੰਨਣੀ, ਜੇ ਕੋਈ ਕਹਿ ਦੇਵੇ ਤਾਂ ਨਹੀਂ, ਜਿਹੜਾ ਮੇਰੇ ਮੁਤਾਬਕ ਕੋਈ ਗੱਲ ਕਰਦਾ ਉਹ ਸਹੀ ਹੈ, ਜਿਹੜਾ ਮੇਰੇ ਮੁਤਾਬਕ ਨਹੀਂ ਗੱਲ ਕਰਦਾ ਉਹ ਗਲਤ ਹੈ। ਤੇ ਉਹ ਲੋਕ ਗੁਰਬਾਣੀ ਉੱਤੇ ਵੀ ਕਾਟ ਕਰ ਦਿੰਦੇ ਆ, ਕਿਉਂਕਿ ਗੁਰਬਾਣੀ ਉਹਨਾਂ ਮੁਤਾਬਕ ਇਹ ਗੱਲਾਂ ਨਹੀਂ ਕਰਦੀ। ਪਾਵਕ ਤੋਂ ਪਾਣੀ ਅੱਗ, ਪਾਵਕ ਅੱਗ ਤੋਂ ਪਾਣੀ, ਉਹਨਾਂ ਨੂੰ ਤ੍ਰਿਸ਼ਨਾ ਦੀ ਅੱਗ ਤੇ ਮੋਹ ਦਾ ਪਾਣੀ, ਅਸਾਧ ਘੋਰੰ ਅਗਮ ਤੀਰ ਨਾ ਲੰਘਣ। ਉਹਨਾਂ ਨੂੰ ਇਹ ਅਸਾਧ ਰੋਗ ਲੱਗੇ ਹੋਏ ਨੇ। ਘੋਰੰ ਅਗਮ, ਅਗਮ ਤੀਰ ਭਾਵ ਅਗਲਾ ਤੀਰ ਤੱਟ ਕਿਨਾਰਾ ਨਹੀਂ ਲੰਘ ਸਕਦੇ, ਉਹ ਵਿਚਾਲੇ ਡੁੱਬ ਜਾਂਦੇ ਹਨ। ਉਹ ਤ੍ਰਿਸ਼ਨਾ ਦੀ ਅੱਗ ਵਿੱਚ ਤੇ ਮੋਹ ਦੇ ਪਾਣੀ ਵਿੱਚ ਡੁੱਬ ਜਾਂਦੇ ਹਨ, ਉਹਨਾਂ ਨੂੰ ਅਗਲਾ ਕਿਨਾਰਾ ਨਹੀਂ ਲੱਭਦਾ। ਭਜ ਸਾਧ ਸੰਗ ਗੋਪਾਲ ਨਾਨਕ, ਹਰ ਚਰਨ ਸ਼ਰਨ ਉਧਰਨ ਕਿਰਪਾ। ਇਸ ਕਰਕੇ ਹੇ ਭਾਈ, ਗੁਰੂ ਦੀ ਸੰਗਤ ਕਰਕੇ ਉਸ ਗੋਪਾਲ ਦੇ ਇਹ ਚਰਨਾਂ ਦੇ ਨਾਲ, ਉਹਦੀ ਚਰਨ ਸ਼ਰਨ ਦੇ ਵਿੱਚ ਤੁਹਾਡਾ ਉਧਾਰ ਹੋ ਸਕਦਾ ਹੈ। ਇਸ ਕਰਕੇ ਹੇ ਨਾਨਕ, ਉਸ ਪ੍ਰਮਾਤਮਾ ਵਾਹਿਗੁਰੂ ਦੀ ਚਰਨ ਸ਼ਰਨਾਂ ਦੀ ਕਿਰਪਾ ਦੇ ਅਨੁਸਾਰ ਤੂੰ ਆਪਣਾ ਉਸ ਦੇ ਅਨੁਸਾਰ, ਗੁਰੂ ਦੇ ਆਸੇ ਅਨੁਸਾਰ ਜਿਉਣਾ ਕਰ, ਤਾਂ ਤੂੰ ਇਹਨਾਂ ਬਿਮਾਰੀਆਂ ਤੋਂ ਬਚ ਸਕਦਾ ਹੈ। ਸੋ ਧਰਮ ਹੈ ਜਿਹੜਾ ਮਨੁੱਖ ਦੇ ਕੋਲ, ਦਇਆ ਦੇ ਵਿੱਚੋਂ ਧਰਮ ਪੈਦਾ ਹੁੰਦਾ। ਧੌਲ ਧਰਮ ਦਇਆ ਕਾ ਪੂਤ, ਧਰਮ ਤੋਂ ਬਿਨਾਂ ਮਨੁੱਖ ਕਿਸੇ ਕੰਮ ਦਾ ਨਹੀਂ ਹੈ। ਸੋ ਆਪਾਂ 58 ਸ਼ਲੋਕਾਂ ਤੱਕ ਵਿਆਖਿਆ ਕੀਤੀ ਹੈ। ਅਗਲੀ ਵਿਆਖਿਆ ਆਪਾਂ ਕੱਲ ਨੂੰ ਕਰਾਂਗੇ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।